ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਮਿਲਣ ਦੇ ਲਈ ਪੰਜਾਬ ਪ੍ਰਦੇਸ਼ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੇਲ੍ਹ ਪਹੁੰਚੇ ਨੇ। ਦੱਸਦੇ ਕਿ ਸਾਧੂ ਸਿੰਘ ਧਰਮਸੋਤ ਨੂੰ ਮਿਲਣ ਦੇ ਲਈ ਉਹ ਪਹੁੰਚੇ। ਆਮਦਨ ਤੋਂ ਵੀ ਵੱਧ ਜਾਇਦਾਦ ਦਾ ਮਾਮਲਾ ਉਹਨਾਂ ਦੇ ਉੱਪਰ ਹੈ, ਜਿਸ ਦੇ ਕਰਕੇ ਉਹਨਾਂ ਨੂੰ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ।
ਆਪਣੇ ਸਾਥੀ ਨੂੰ, ਕਾਂਗਰਸੀ ਲੀਡਰ ਹੈ, ਉਹਨੂੰ ਮਿਲਣ ਵਾਸਤੇ ਆਏ ਹੈ, ਹੌਸਲਾ ਦੇਣ ਵਾਸਤੇ ਆਏ ਹੈ। ਚੜ੍ਹਦੀ ਕਲਾ ਚ ਰਹੋ, ਪਰਮਾਤਮਾ ਚੰਗੇ ਦਿਨ ਲਿਆਏਗਾ। ਇਹ ਉਹ ਦਿਨ ਨਹੀਂ ਰਹੇ ਤਾਂ ਇਹ ਦਿਨ ਵੀ ਨਹੀਂ ਰਹਿਣਗੇ।
ਵੜਿੰਗ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਸਾਧੂ ਸਿੰਘ ਨੂੰ ਤੁਸੀਂ ਮਿਲ ਕੇ ਆਏ ਹੋ, ਕਿੰਨੇ ਕੁ ਖੁਸ਼ ਨੇ, ਕਿਸ ਤਰ੍ਹਾਂ ਪੰਜਾਬ ਸਰਕਾਰ ਨੇ ਧੱਕਾ?
ਦੇਖੋ ਜੀ, ਜੇਲ੍ਹ 'ਚ ਕੋਈ ਖੁਸ਼ ਨਹੀਂ ਹੁੰਦਾ, ਬਟ ਹਾਂ, ਹੌਸਲੇ 'ਚ ਬਹੁਤ ਨੇ ਸਰਦਾਰ ਸਾਧੂ ਸਿੰਘ ਜੀ। ਔਰ ਮੈਨੂੰ ਲੱਗਦਾ ਕਿ ਪਾਕ ਸਾਫ ਹੋ ਕੇ ਔਰ ਇਹ ਜਿਹੜਾ ਕੇਸ ਹੈ ਇਹਦੇ ਚੋਂ ਬਾਹਰ ਨਿਕਲਣਗੇ। ਔਰ ਕੇਸ 'ਚ ਬੇਬੁਨਿਆਦੀ ਗੱਲ ਹੈ, ਕੋਈ ਕੁਝ ਨਹੀਂ ਪਾਇਆ ਗਿਆ ਕੇਸ ਦੇ ਵਿੱਚ। ਔਰ ਮੈਨੂੰ ਲੱਗਦਾ ਕਿ ਜਦੋਂ ਮਾਨਯੋਗ ਅਦਾਲਤ ਫੈਸਲਾ ਕਰੇਗੀ, ਬਾਇੱਜ਼ਤ ਬਰੀ ਸਾਧੂ ਸਿੰਘ ਜੀ ਹੋਣਗੇ। ਪੂਰਨ ਹੌਸਲੇ 'ਚ ਹੈ, ਮੇਰੀ ਵਕੀਲਾਂ ਨਾਲ ਵੀ ਗੱਲ ਹੋਈ ਹੈ।